ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਕਾਈ ਨਿਊਜ਼ ਪੰਜਾਬ ਦੇ ਖਾਸ ਪ੍ਰੋਗਰਾਮ ਉੱਭਰਦੇ ਸਿਤਾਰੇ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਉਹਨਾਂ ਕਲਾਕਾਰਾਂ ਨੂੰ ਤੁਹਾਡੇ ਰੂਬਰੂ ਕਰਾਉਂਦੇ ਹੁੰਦੇ ਹਾਂ ਜਿਹੜੇ ਫਿਲਮਾਂ ਅਤੇ ਸੰਗੀਤ ਖੇਤਰ ਦੇ ਵਿੱਚ ਸੰਘਰਸ਼ ਕਰਦੇ ਹੋਏ ਮੱਲਾਂ ਮਾਰ ਰਹੇ ਨੇ। ਤੇ ਅੱਜ ਮੇਰੇ ਨਾਲ ਇੱਕ ਅਜਿਹਾ ਨੌਜਵਾਨ ਮੌਜੂਦ ਹੈ ਜਿਹੜਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਅੱਗੇ ਵਧਦਾ ਹੋਇਆ ਆਪਦੀਆਂ ਮੰਜ਼ਿਲ ਦੀਆਂ ਜਿਹੜੀਆਂ ਪੌੜੀਆਂ ਨੇ ਉਹ ਚੜ੍ਹ ਰਿਹਾ। ਤੇ ਤੁਹਾਡਾ ਜ਼ਿਆਦਾ ਸਮਾਂ ਨਾ ਲਵਾਂ ਤੇ ਮੁਲਾਕਾਤ ਕਰਵਾਉਂਦੇ ਹਾਂ ਰਾਜ ਸੰਧੂ ਦੇ ਨਾਲ, ਤੇ ਆਪਾਂ ਉਹਨਾਂ ਦਾ ਸਵਾਗਤ ਵੀ ਕਰ ਲੈਂਦੇ ਹਾਂ। ਰਾਜ ਜੀ, ਸਕਾਈ ਨਿਊਜ਼ ਪੰਜਾਬ ਤੇ ਸਵਾਗਤ ਕਰਦੇ ਹਾਂ ਤੁਹਾਡਾ।
ਧੰਨਵਾਦ ਜੀ, ਸ਼ੁਕਰੀਆ। ਬਹੁਤ ਬਹੁਤ ਵਧੀਆ, ਮਜ਼ੇਫੁਲ ਜੀ।
ਕਿਵੇਂ ਲੰਘ ਰਹੀ ਹੈ ਜ਼ਿੰਦਗੀ? ਅੱਛਾ, ਤੇ ਗੱਲ ਕਰਦੇ ਹਾਂ ਸੰਘਰਸ਼ ਦੇ ਦੌਰ ਦੀ। ਜਦੋਂ ਫਿਲਮ ਖੇਤਰ ਦੇ ਵਿੱਚ ਪੈਰ ਰੱਖਿਆ, ਕਿਹੜੀਆਂ-ਕਿਹੜੀਆਂ ਔਖਾਂ ਤੁਸੀਂ ਸਾਹਮਣਾ ਕਰ ਰਹੇ ਹੋ? ਹੁਣ ਵੀ ਉਹ ਤੁਹਾਨੂੰ ਪਰੇਸ਼ਾਨੀਆਂ ਆਉਂਦੀਆਂ ਹੋਣੀਆਂ। ਅਸੀਂ ਚਾਹੁੰਦੇ ਹਾਂ ਸਾਡੇ ਜਿਹੜੇ ਦਰਸ਼ਕ ਸਾਡੇ ਨਾਲ ਜੁੜ ਚੁੱਕੇ ਨੇ ਸਕਾਈ ਨਿਊਜ਼ ਪੰਜਾਬ ਦੇ, ਉਹ ਤੁਹਾਡੀ ਜੀਵਨੀ ਦੀ ਜਿਹੜੀ ਸ਼ੁਰੂਆਤ ਆਪਾਂ ਸਾਂਝੀ ਕਰ ਲਈ ਉਹਨਾਂ ਦੇ ਨਾਲ।
ਹਾਂ, ਬੇਸਿਕਲੀ ਮੇਰਾ ਸ਼ੁਰੂ ਤੋਂ ਇੰਟਰਸਟ ਸੀਗਾ ਫਿਲਮ ਇੰਡਸਟਰੀ ਦੇ ਵਿੱਚ, ਬਚਪਨ ਤੋਂ ਹੀ।
ਹੂੰ
ਘਰ ਦੇ ਰੋਕਦੇ ਹੁੰਦੇ ਸੀ ਟੈਲੀਵਿਜ਼ਨ ਦੇਖਣ ਤੋਂ, ਮੈਂ ਗੁਆਂਢੀਆਂ ਘਰੇ ਜਾ ਕੇ ਟੀ ਵੀ ਦੇਖਦਾ ਹੁੰਦਾ ਸੀ।
ਹੂੰ
ਅਤੇ ਉਸ ਤੋਂ ਬਾਅਦ ਸਕੂਲ ਦੇ ਵਿੱਚ ਮੈਂ ਫਿਰ ਜਿਹੜਾ ਥੀਏਟਰ ਸ਼ੁਰੂ ਕਰ ਦਿੱਤਾ ਸੀ।
ਹੂੰ
ਨਾਈਨਥ ਕਲਾਸ ਤੋਂ ਮੈਂ ਫਸਟ ਪਲੇ ਜਿਹੜਾ ਨਾਈਨਥ ਕਲਾਸ ਕੀਤਾ ਸੀ ਆਪਣਾ ਕਰਨੈਲ ਸਿੰਘ ਜੀ ਨੇ ਸੁਭਰਾਵਾਂ ਤੋਂ, ਉਸਤਾਦ ਜੀ ਮੰਨਦਾ ਉਹਨਾਂ ਨੂੰ ਮੈਂ, ਅਤੇ ਉਹਨਾਂ ਦਾ ਪਹਿਲਾ ਪਲੇ ਮੈਂ ਉਹਨਾਂ ਦਾ ਕੀਤਾ ਸੀਗਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਅੱਗੇ ਸੰਘਰਸ਼ ਸ਼ੁਰੂ ਹੋ ਗਿਆ। ਦੋ ਹਜ਼ਾਰ ਨੌ ਦੇ ਵਿੱਚ ਮੈਂ ਡੀ ਡੀ ਪੰਜਾਬੀ ਨਾਲ ਪਹਿਲੀ ਮੂਵੀ ਕੀਤੀ ਸੀ ਜੀ।
ਹੂੰ ਤੇ ਸ਼ੁਰੂਆਤ ਆਪਾਂ ਗੱਲ ਕਰ ਲਈਏ ਸਾਡੇ ਦਰਸ਼ਕਾਂ ਨਾਲ ਸਾਂਝ ਪਾਉਣ ਤੋਂ ਪਹਿਲਾਂ ਹੀ, ਰਾਜ ਸੰਧੂ ਦਾ ਪਿਛੋਕੜ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਮੇਰਾ ਨਾਮ ਰਾਜ ਸੰਧੂ ਹੈ ਔਰ ਮੈਂ ਬੜੇ ਇਤਿਹਾਸਿਕ ਨਗਰ ਹੈ ਸਰਹਾਲੀ ਕਲਾਂ, ਜਿੱਥੋਂ ਦੇ ਬਾਬਾ ਗੁਰਦਿੱਤ ਸਿੰਘ ਜੀ ਕਾਮਾਗਾਟਾ ਮਾਰੂ, ਬਹੁਤ ਵੱਡੀ ਕੁਰਬਾਨੀ ਉਹਨਾਂ ਦੀ ਦੇਸ਼ ਦੀ ਆਜ਼ਾਦੀ ਦੇ ਵਿੱਚ, ਬਹੁਤ ਸੰਘਰਸ਼ ਕੀਤਾ ਉਹਨਾਂ ਨੇ, ਉਹ ਮੇਰਾ ਨਗਰ ਹੈ।
ਹੂੰ ਜੀ। ਹੂੰ
ਅਤੇ ਉੱਥੋਂ ਆਪਣੇ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਜਿਨ੍ਹਾਂ ਨੇ ਮਹਾਂਭਾਰਤ ਵਿੱਚ ਭੀਮ ਦਾ ਰੋਲ ਅਦਾ ਕੀਤਾ ਸੀਗਾ, ਉਹ ਵੀ ਪ੍ਰਵੀਨ ਕੁਮਾਰ ਜੀ, ਉਹ ਵੀ ਮੇਰੇ ਪਿੰਡ ਤੋਂ ਨੇ ਜੀ।
ਹੂੰ ਹੂੰ ਅੱਛਾ, ਤੇ ਇਹ ਚੇਟਕ ਤੁਹਾਨੂੰ ਕਦੋਂ ਲੱਗਦੀ ਹੈ ਵੀ ਯਾਰ ਫਿਲਮ ਵਾਲੇ ਪਾਸੇ ਜਾਣਾ, ਕੀ ਸਬੱਬ ਸੀ ਉਹ?
ਸ਼ੁਰੂ ਤੋਂ ਹੀ ਜਦੋਂ ਮੈਂ ਛੋਟਾ ਹੁੰਦਾ ਸੀਗਾ, ਮਤਲਬ ਮੂਵੀਜ਼ ਦੇਖਦਾ ਹੁੰਦਾ ਸੀ, ਪੰਜਾਬੀ ਫਿਲਮ ਹਰ ਸ਼ਨੀਵਾਰ ਜਿਹੜੀ ਫਿਲਮ ਆਉਂਦੀ ਹੁੰਦੀ ਸੀਗੀ, ਅਤੇ ਆਪਣਾ ਸਾਰਾ ਸਕੂਲ ਦਾ ਕੰਮ, ਘਰ ਦਾ ਕੰਮ ਨਿਪਟਾ ਕੇ ਫਟਾਫਟ ਹੁੰਦਾ ਸੀ ਵੀ ਹੁਣ ਨਾ ਚਾਰ ਵੱਜ ਗਏ, ਬਸ ਫਿਲਮ ਸ਼ੁਰੂ ਹੋਣ ਵਾਲੀ ਅਤੇ ਟੀ ਵੀ ਅੱਗੇ ਬੈਠ ਜਾਣਾ।
ਹੂੰ ਹੂੰ ਹੂੰ
ਅਤੇ ਉਹ ਜਦੋਂ ਫਿਰ ਉਹਨਾਂ ਨੂੰ ਆਪਾਂ ਸਤਿਕਾਰਯੋਗ ਗੁੱਗਲ ਜੀ ਉਹਨਾਂ ਨੂੰ ਡਾਇਲੋਗ ਬੋਲਦੇ, ਸਤਿਕਾਰਯੋਗ ਜੋਗਰਾਜ ਜੀ ਉਹਨਾਂ ਨੂੰ ਡਾਇਲੋਗ ਬੋਲਦੇ ਸੁਣਦੇ ਸੀ, ਵੀ ਉਹ ਆਪਣੇ ਅੰਦਰੋਂ ਇੱਕ ਆਪਣਾ ਜਿਹੜਾ ਕਲਾਕਾਰ ਸੀਗਾ ਉੱਭਰਦਾ ਸੀਗਾ ਕਿ ਮੈਂ ਵੀ ਇੱਕ ਦਿਨ ਇਸ ਮੁਕਾਮ 'ਤੇ ਪਹੁੰਚਣਾ ਹੈ, ਵੀ ਇੱਥੇ ਟੀ ਵੀ 'ਤੇ ਆਉਣਾ ਹੈ ਜੀ।
ਹੂੰ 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 ਲੱਗੇ ਟੀਵੀ ਤੇ ਹੁਣ ਹੁਣ
ਹਾਂਜੀ, ਹੁਣ ਤਾਂ ਬੜੀ ਕਿਰਪਾ ਜੀ, ਬੜੀਆਂ ਦੁਆਵਾਂ ਮਾਲਕਾਂ ਦੀਆਂ।
ਘਰ ਦੇ ਘਰਦਿਆਂ ਦਾ ਕੀ ਰਿਐਕਟ ਹੁੰਦਾ?
ਹਾਂ, ਹੁਣ ਤਾਂ ਬਹੁਤ ਵਧੀਆ। ਜਦੋਂ ਮਤਲਬ ਮਾਤਾ ਪਿੰਡ 'ਚ ਜਾਂਦੀ ਹੈ, ਪਹਿਲਾਂ ਤਾਂ ਰੋਕਦੀ ਹੁੰਦੀ ਸੀ, ਕੁੱਟਦੀ ਮਾਰਦੀ ਸੀ, ਅਤੇ ਹੁਣ ਜਦੋਂ ਪਿੰਡ 'ਚ ਜਾਂਦੀ ਹੈ, ਜਦੋਂ ਬੀਬੀਆਂ ਮਿਲਦੀਆਂ ਨੂੰ, ਸਹੇਲੀਆਂ ਮਿਲਦੀਆਂ, ਕਹਿੰਦੇ ਅੱਜ ਨਾ ਤੇਰੇ ਮੁੰਡੇ ਨੂੰ ਟੀ ਵੀ 'ਤੇ ਦੇਖਿਆ ਸੀ, ਤਾਂ ਫਿਰ ਉਹ ਬੜੀ ਮਤਲਬ ਅਲੌਕਿਕ ਜਿਹੀ ਫੀਲਿੰਗ ਆਉਂਦੀ ਹੈ।
ਹੂੰ ਹੂੰ ਅੱਛਾ। ਹੂੰ
ਬੇਬੇ ਵੀ ਖੁਸ਼ ਹੁੰਦੀ ਹੈ ਕਿ ਮਤਲਬ ਲੋਕੀ ਮੇਰੇ ਪੁੱਤ ਨੂੰ ਸਲਾਹ ਰਹੇ ਨੇ ਜੀ।
ਹੂੰ ਅਸੀਂ ਜਾਣ ਸਕਦੇ ਹਾਂ ਤੇ ਸਾਡੇ ਦਰਸ਼ਕ ਵੀ ਇਹ ਜਾਣਨਾ ਚਾਹਣਗੇ, ਰਾਜ ਸੰਧੂ ਦੀ ਕੋਈ ਹਾਲ ਹੀ ਵੈਬ ਸੀਰੀਜ਼, ਕੋਈ ਫਿਲਮ ਜਾਂ ਕੋਈ ਗਾਣਾ ਜਿਹੜਾ ਰਿਲੀਜ਼ ਹੋਇਆ ਹੋਵੇ, ਲੋਕਾਂ ਨੇ ਦੇਖਿਆ ਹੋਵੇ?
ਹਾਂਜੀ, ਹੁਣ ਪਰਸੋਂ ਹੀ ਮੇਰੇ ਵੈਬ ਸੀਰੀਜ਼ ਰਿਲੀਜ਼ ਹੋਈ ਹੈ ਯਾਰ ਪਿਆਰ ਕੈਨੇਡਾ, ਅਤੇ ਇਸ ਦੇ ਨਾਲ ਹੀ ਜੀ ਪੰਜਾਬੀ 'ਤੇ ਮੇਰਾ ਸੀਰੀਅਲ ਚੱਲਦਾ ਪਿਆ ਧੀਆਂ ਮੇਰੀਆਂ, ਜਿਹਦੇ ਵਿੱਚ ਮਹਾਰਾਜ ਦਾ ਰੋਲ ਜਿਹੜਾ ਮੈਂ ਅਦਾ ਕਰਦਾ ਪਿਆ।
ਹੂੰ ਹੂੰ ਹੂੰ
ਅਤੇ ਨੈਟਫਲਿਕਸ 'ਤੇ ਦੋ ਵੈਬ ਸੀਰੀਜ਼ ਪਈਆਂ ਨੇ, ਕੈਟ ਹੈ ਅਤੇ ਇੱਕ ਕੋਹਰਾ ਪਈ ਹੋਈ ਹੈ ਨੈਟਫਲਿਕਸ 'ਤੇ। ਹੁਣੇ ਰੀਸੈਂਟਲੀ ਰਾਮ ਮਾਧਵਾਨੀ ਸਰ ਦੇ ਨਾਲ ਵੈਬ ਸੀਰੀਜ਼ ਕੀਤੀ ਹੈ ਸੋਨੀ ਲਾਈਵ ਦੀ, ਉਹ ਵੀ ਆ ਰਹੀ ਹੈ, ਔਰ ਦਲਜੀਤ ਭਾਈ ਦੇ ਨਾਲ ਫਿਲਮ ਆ ਰਹੀ ਹੈ।
ਹੂੰ ਅੱਛਾ ਅੱਛਾ ਰਾਜ, ਗੱਲ ਮੈਂ ਹੋਰ ਪੁੱਛਣੀ ਚਾਹੂੰਗਾ ਤੁਹਾਨੂੰ, ਸਾਬਤ ਸੂਰਤ ਹੋ, ਦਾੜੀ ਕੇਸ ਰੱਖੇ ਹੋਏ ਆ, ਸਰਦਾਰੀ ਲੁੱਕ ਦੇ ਵਿੱਚੋਂ, ਜ਼ਿਆਦਾਤਰ ਜਿਹੜੀ ਮਾਡਲਿੰਗ ਦੀ ਦੁਨੀਆ, ਫਿਲਮ ਖੇਤਰ ਦੇ ਵਿੱਚ ਲੋਕ ਆਉਂਦੇ ਨੇ, ਉਹ ਪ੍ਰੋਪਰ ਇੱਕ ਕਲੀਨ ਸ਼ੇਪ ਹੋ ਕੇ ਆਉਂਦੇ ਨੇ ਵੀ ਯਾਰ ਅਸੀਂ ਮਾੜਾ ਜਿਹਾ ਸੋਹਣੇ ਲੱਗੀਏ, ਪਰ ਤੁਸੀਂ ਉਹ ਗੁਰੂ ਦਾ ਬਖਸ਼ਿਆ ਹੋਇਆ ਜਿਹੜਾ ਸਾਨੂੰ ਇੱਕ ਸਿੱਖੀ ਸਰੂਪ ਹੈ ਉਹਦੇ ਵਿੱਚੋਂ, ਤੇ ਫਿਲਮਕਾਰ ਜਿਹੜੇ ਤੁਹਾਨੂੰ ਜਾਂ ਕੋਈ ਡਾਇਰੈਕਟਰ ਚੋਣ ਕਰਦੇ ਆ, ਉਹ ਪ੍ਰਮਾਣ ਕਰ ਲੈਂਦੇ ਆ ਵੀ ਹਾਂ ਯਾਰ ਸਾਨੂੰ ਇਹੋ ਜਿਹੇ ਕਰੈਕਟਰ ਦੀ ਲੋੜ ਹੈ?
ਹਾਂਜੀ ਜੀ ਜੀ ਜੀ। ਨਹੀਂ, ਬੜੀਆਂ ਇਹ ਚੀਜ਼ ਨੂੰ ਲੈ ਕੇ ਬੜੀਆਂ ਪ੍ਰੋਬਲਮ ਫੇਸ ਕੀਤੀਆਂ ਮੈਂ। ਦੋ ਹਜ਼ਾਰ ਤੇਰਾਂ ਦੇ ਵਿੱਚ ਮੈਨੂੰ ਐਜ਼ ਏ ਲੀਡ ਮੂਵੀ ਮਿਲਦੀ ਪਈ ਸੀਗੀ, ਅਤੇ ਉਹਨਾਂ ਨੇ ਮਤਲਬ ਉਹਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਚਲੋ ਆਪਣੇ ਵਾਲ ਤਾਂ ਜਿਹੜੇ ਪੋਨੀ ਵਗੈਰਾ ਕਰ ਲੈਂਦੇ, ਅੱਜ ਕੱਲ੍ਹ ਬਹੁਤ ਟਰੈਂਡ ਚੱਲ ਰਿਹਾ ਹੈ ਨਾ, ਵੀ ਚਲੋ ਵਾਲਾਂ ਦਾ ਕਹਿੰਦੇ ਸੀ ਪੋਨੀ ਕਰ ਲਾਂਗੇ, ਤੁਹਾਨੂੰ ਦਾੜ੍ਹੀ ਦੂੜੀ ਸੈੱਟ ਕਰਾਉਣੀ ਪਊਗੀ।
ਜੀ। ਹੂੰ
ਅਤੇ ਇੱਕ ਵਾਰੀ ਤਾਂ ਮੈਂ ਵੀ ਸੋਚਿਆ ਕਿ ਯਾਰ ਮੌਕਾ ਮਿਲਦਾ ਪਿਆ, ਛੱਡਣਾ ਨਹੀਂ, ਚੌਕਾ ਮਾਰਨਾ ਹੈ ਨਾ।
ਹੂੰ
ਫਿਰ ਜਦੋਂ ਘਰੇ ਪੇਰੈਂਟਸ ਨਾਲ ਗੱਲ ਕੀਤੀ, ਉਹਨਾਂ ਕਿਹਾ ਵੀ ਤੈਨੂੰ ਅਸੀਂ ਰੋਕਿਆ ਨਹੀਂ ਕਿਸੇ ਕੰਮ ਤੋਂ, ਵੀ ਤੂੰ ਆਪਣੀ ਮਰਜ਼ੀ ਕੀਤੀ, ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀ ਹੈ, ਪਰ ਸਰਦਾਰੀ ਨਹੀਂ ਛੱਡਣੀ, ਵੀ ਜਿਹੜੀ ਸ਼ੋਹਰਤ ਹੈ, ਦੌਲਤ ਹੈ, ਇਹ ਫਿਰ ਵੀ ਆ ਜੂਗੀ।
ਹੂੰ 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 ਹੂੰ
ਅਤੇ ਫਿਰ ਉਦੋਂ ਮੈਂ ਫਿਰ ਨਹੀਂ ਇਸ ਸਾਈਡ ਨਹੀਂ ਗਿਆ, ਮਤਲਬ ਸਰਦਾਰੀ ਆਪਣੀ ਕਾਇਮ ਰੱਖੀ ਹੈ। ਇਹ ਦਿੱਕਤ ਆਉਂਦੀ ਹੈ ਫੀਲਡ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਕਿ ਸਰਦਾਰਾਂ ਨੂੰ ਮਤਲਬ ਇੰਨੀ ਜ਼ਿਆਦਾ ਅਪਰਚੂਨਿਟੀ ਹੈਗੀ ਹੈ, ਪਰ ਇੰਨੀ ਜ਼ਿਆਦਾ ਨਹੀਂ ਹੈਗੀ ਜਿੰਨੀ ਮਤਲਬ, ਕਿਉਂਕਿ ਅਲੱਗ-ਅਲੱਗ ਕਰੈਕਟਰ ਦੇ ਵਿੱਚ ਅਲੱਗ-ਅਲੱਗ ਜਿਹੜਾ ਰੋਲ ਪਲੇ ਕਰਨਾ ਪੈਂਦਾ, ਅਤੇ ਉਹ ਆਪਾਂ ਅਲੱਗ-ਅਲੱਗ ਲੁੱਕ ਆਪਾਂ ਨੂੰ ਚੇਂਜ ਕਰਨੀ ਪੈਂਦੀ, ਅਤੇ ਆਪਾਂ ਸਰਦਾਰੀ ਦੇ ਵਿੱਚ ਰਹਿੰਦੇ ਹਾਂ, ਉਹ ਹਰ ਲੁੱਕ ਨਹੀਂ ਕਰ ਸਕਦੇ, ਅਤੇ ਪਰ ਆਪਾਂ ਕਦੀ ਪਰਵਾਹ ਨਹੀਂ ਕੀਤੀ।
ਹੂੰ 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 ਅੱਛਾ, ਫਿਲਹਾਲ ਤੁਸੀਂ ਪੰਜਾਬ ਦੀਆਂ ਫਿਲਮਾਂ ਨੇ ਉਹਨਾਂ ਨਾਲ ਹੀ ਜੁੜੇ ਹੋਏ ਹੋ ਜਾਂ ਕਦੇ ਬੰਬੇ ਜਾਣ ਦਾ ਸਬੱਬ ਬਣਿਆ ਜਾਂ ਕਰ ਰਹੇ ਹੋ ਕੋਈ ਪ੍ਰੋਜੈਕਟ ਉੱਥੇ?
ਹਾਂਜੀ, ਮੈਂ ਬੰਬੇ ਜਾ ਕੇ ਆ ਰੀਸੈਂਟਲੀ। ਵੈਸੇ ਤਾਂ ਲੋਕੀ ਜਿਹੜੇ ਇਸ ਲਾਈਨ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਬੰਬੇ ਜਾ ਕੇ ਸਟਰਗਲ ਕਰਾਂਗੇ, ਪਰ ਗੁਰੂ ਸਾਹਿਬ ਦੀ ਇੰਨੀ ਕੁ ਕਿਰਪਾ ਹੈ ਕਿ ਮੈਂ ਬੰਬੇ ਸਟਰਗਲ ਕਰਨ ਨਹੀਂ ਗਿਆ, ਮੈਂ ਬੰਬੇ ਆਪਣੀ ਵੈਬ ਸੀਰੀਜ਼ ਕਰਨ ਗਿਆ।
ਹੂੰ
ਉੱਥੇ ਸਾਡਾ ਪੰਦਰਾਂ ਕੁ ਦਿਨ ਦਾ ਕੰਮ ਹੈਗਾ ਸੀਗਾ ਬੰਬੇ ਦੇ ਵਿੱਚ, ਅਤੇ ਪ੍ਰੋਡਕਸ਼ਨ ਦੇ ਉੱਥੇ ਲੈ ਗਿਆ, ਸਾਰਾ ਪ੍ਰੋਡਕਸ਼ਨ ਦਾ ਸੀਗਾ।
ਹੂੰ ਹੂੰ ਹੂੰ
ਉੱਥੇ ਮੈਂ ਕੰਮ ਕਰਨ ਜ਼ਰੂਰ ਗਿਆ, ਸਟਰਗਲ ਕਰਨ ਨਹੀਂ ਗਿਆ।
ਅੱਛਾ, ਮੈਂ ਇਹ ਗੱਲ ਹੋਰ ਦੱਸਦਾ, ਸਾਡੇ ਦਰਸ਼ਕ ਵੀ ਇਸ ਚੀਜ਼ ਨੂੰ ਸਮਝਦੇ ਨੇ ਕਿਉਂਕਿ ਆਪਾਂ ਤਕਰੀਬਨ ਤਕਰੀਬਨ ਇਸ ਫੀਲਡ ਦੇ ਬੰਦੇ ਹੈਗੇ ਆ।
ਜੀ ਜੀ
ਕਈ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਬੰਬੇ ਨੂੰ ਬੰਬੇ ਜਾ ਕੇ ਤੇ ਸੁਪਨਾ ਵੀ ਆ ਜੇ ਉਹਨਾਂ ਨੂੰ ਵੀ ਯਾਰ ਹਾਂ ਮੈਂ ਸੁਪਨੇ ਦੇ ਵਿੱਚ ਬੰਬੇ ਘੁੰਮਿਆ ਆਇਆ। ਤੁਸੀਂ ਪੱਚੀ ਤੀਹ ਦਿਨ ਰਹਿ ਕੇ ਵੀ ਆਏ ਤੇ ਉਹ ਵੀ ਸਬੱਬ ਬਣਿਆ ਰਹਿੰਦਾ। ਉਹ ਇੱਕ ਹੋਇਆ ਨਹੀਂ ਕਦੇ ਲੋਕਾਂ ਤੇ ਦੂਜਿਆਂ ਦੇ ਯਾਰ ਵੀ ਮੈਂ ਬੰਬੇ ਜਾ ਕੇ ਆਇਆ, ਇੱਕ ਪ੍ਰਭਾਵ ਛੱਡਣਾ ਹੁੰਦਾ, ਇਹ ਤੋਂ ਬਚੇ ਹੋਏ?
ਹੂੰ ਹੂੰ ਹਾਂ, ਨਹੀਂ, ਮੈਂ ਮੇਰੇ ਜਿਹੜੇ ਫਰੈਂਡ ਸਰਕਲ ਨਾਲ ਬੜੇ ਵਧੀਆ ਨੇ, ਮਤਲਬ ਸਾਰੇ ਮੇਰੇ ਜਿਹੜੇ ਦੋਸਤ ਨੇ, ਪਵਨ ਦੇਵਗਨ ਜੀ, ਤੁਸੀਂ ਵੀ ਹੈਗੇ ਉਹਨਾਂ ਦੇ ਵਿੱਚ, ਬਲਜੀਤ ਮੋਹਾਲੀ, ਮਤਲਬ ਸਾਰੇ ਜਿਹੜੇ ਮੇਰੇ ਫਰੈਂਡ ਸਰਕਲ ਦੇ ਵਿੱਚ ਲੋਕ ਹੈਗੇ ਨੇ ਉਹ ਜ਼ਮੀਨ ਨਾਲ ਜੁੜੇ ਹੋਏ ਲੋਕ ਨੇ।
ਹੂੰ ਹੂੰ
ਵੀ ਅਸੀਂ ਇੱਕ ਮਿਡਲ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਮੈਂ ਇੱਕ ਸ਼ੇਅਰ ਲਿਖਿਆ ਸੀਗਾ, ਪੁੱਤ ਹਾਂ ਕਿਸਾਨ ਦਾ, ਮਿਹਨਤ ਦੀ ਖਾਣੀ ਜਾਣਦਾ, ਕਿਸੇ ਲੰਡੂ ਸਾਧ ਦਾ ਚੇਲਾ ਨਹੀਂ, ਨਾ ਰੋਹਬ ਝੱਲਾਂ ਕਿਸੇ ਪ੍ਰਧਾਨ ਦਾ।
ਹੂੰ ਹੂੰ ਹੂੰ
ਵੀ ਅਸੀਂ ਕਿਸਾਨਾਂ ਦੇ ਪੁੱਤ ਹਾਂ, ਮਿੱਟੀ ਦੇ ਜਾਏ ਹਾਂ ਅਤੇ ਬਸ ਮਿੱਟੀ ਹੋ ਜਾਣਾ, ਵੀ ਉਹ ਚੀਜ਼ਾਂ ਸਾਡੇ ਵਿੱਚ ਨਹੀਂ ਆਉਂਦੀਆਂ। ਜਿਹੜਾ ਐਟੀਟਿਊਡ ਵਗੈਰਾ ਹੋ ਗਿਆ, ਮਤਲਬ ਆਪਣਾ ਆਪ ਦਿਖਾਉਣਾ, ਨਹੀਂ, ਉਹ ਚੀਜ਼ ਨਹੀਂ ਕਦੇ ਆਈ।
ਹੂੰ। ਅੱਛਾ ਯਾਰ, ਇੱਕ ਗੱਲ ਹੋਰ ਮੈਂ ਤੁਹਾਡੇ ਤੋਂ ਪੁੱਛਣੀ ਚਾਹੂੰਗਾ, ਕਿਉਂਕਿ ਮੈਂ ਵੀ ਕਾਫੀ ਸਮੇਂ ਤੋਂ ਇਸ ਇੰਡਸਟਰੀ ਤੋਂ ਟੁੱਟਿਆ ਹੋਇਆ। ਸਾਡੀ ਕਿਸਮਤ ਅਲੱਗ ਸੀ, ਚਲੋ ਅਸੀਂ ਉਸ ਫੀਲਡ ਦੇ ਵਿੱਚੋਂ ਬਹੁਤੇ ਸਕਸੈਸ ਨਹੀਂ ਹੋ ਪਾਏ ਜਿਹੜਾ ਜਿੰਨਾ ਕੁ ਅਸੀਂ ਸੁਪਨਾ ਲੈ ਕੇ ਚੱਲੇ ਸੀ ਘਰ ਦੇ ਉੱਤੋਂ ਵਿੱਚੋਂ।
ਜੀ ਜੀ
ਪਰ ਜੋ ਹੁਣ ਤੁਸੀਂ ਕੰਮ ਕਰ ਰਹੇ ਹੋ, ਇੱਕ ਲੱਗਦਾ ਨਹੀਂ ਜਿਹੜਾ ਗਰੁੱਪਿਜ਼ਮ ਬਣਿਆ ਹੋਇਆ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ, ਉਹ ਗਰੁੱਪ ਨੇ ਨਵੇਂ ਕਲਾਕਾਰਾਂ ਦਾ ਬਹੁਤ ਸੰਘਰਸ਼ ਕਰਨਾ ਪੈਂਦਾ ਉੱਥੇ ਹੁਣ?
ਬਿਲਕੁਲ ਜੀ। ਮੈਂ <laughs> ਇਹ ਬੜੀ ਸਾਡੀ ਤਰਾਸਦੀ ਹੈ ਪੰਜਾਬੀ ਇੰਡਸਟਰੀ ਦੀ ਕਿ ਮੈਂ ਜਦੋਂ ਵੀ ਕਿਸੇ ਨੂੰ ਪ੍ਰੋਫਾਈਲ ਪੰਜਾਬੀ ਇੰਡਸਟਰੀ ਦੀ, ਬੇਸਿਕਲੀ ਪੰਜਾਬੀ ਇੰਡਸਟਰੀ ਵਿੱਚ ਭੇਜਦਾ, ਤਾਂ ਉਹਨਾਂ ਦਾ ਰਿਕੁਆਇਰਮੈਂਟ ਹੁੰਦੀ ਹੈ ਕਿ ਜਾਂ ਤਾਂ ਸਾਡੇ ਨਾਲ ਫ੍ਰੀ ਕੰਮ ਕਰੋ ਅਤੇ ਜਾਂ ਫਿਰ ਤੁਸੀਂ ਜਿਹੜਾ ਵਾ ਪੇਮੈਂਟ ਦੇ ਕੇ ਕੰਮ ਕਰੋ।
ਹੂੰ ਹੂੰ
ਮੋਸਟਲੀ ਜਿਹੜੇ ਫਰੈਸ਼ਰ ਆਉਂਦੇ ਨੇ ਵਿਚਾਰੇ, ਬਹੁਤ ਸ਼ੋਸ਼ਣ ਹੁੰਦਾ ਉਹਨਾਂ ਦਾ ਪੰਜਾਬੀ ਇੰਡਸਟਰੀ ਦੇ ਵਿੱਚ।
ਹੂੰ ਹੂੰ ਹੂੰ
ਅਤੇ ਮੈਂ ਉਦੋਂ ਆਪਣੇ ਦੋਸਤਾਂ ਨਾਲ ਗੱਲ ਕਰਦਾ ਹੁੰਦਾ ਕਿ ਯਾਰ ਜਦੋਂ ਬਾਲੀਵੁੱਡ ਦਾ ਪ੍ਰੋਜੈਕਟ ਆਉਂਦਾ ਹੈ, ਮੈਂ ਦੱਸਣਾ ਭੁੱਲ ਗਿਆ ਦਰਸ਼ਕਾਂ ਨੂੰ, ਇੱਕ ਹਾਲੀਵੁੱਡ ਮੂਵੀ ਵੀ ਕਰਕੇ ਆਇਆ ਮੈਂ, ਅਤੇ ਉਹ ਵੀ ਥੋੜ੍ਹੇ ਟਾਈਮ ਤੱਕ ਰਿਲੀਜ਼ ਹੋ ਰਹੀ ਹੈ।
ਹੂੰ ਹੂੰ
ਵੀ ਜਦ ਤੱਕ ਤਾਂ ਵੱਡੇ ਪ੍ਰੋਜੈਕਟ ਆਉਂਦੇ ਨੇ, ਮੈਂ ਆਪਣਾ ਪ੍ਰੋਫਾਈਲ ਭੇਜਦਾ, ਉਹ ਮੈਨੂੰ ਸਕ੍ਰਿਪਟ ਭੇਜਦੇ ਨੇ, ਮੈਂ ਆਡੀਸ਼ਨ ਸ਼ੂਟ ਕਰਕੇ ਭੇਜ ਦਿੰਦਾ ਅਤੇ ਸਿਲੈਕਸ਼ਨ ਹੋ ਜਾਂਦੀ ਹੈ, ਵਧੀਆ ਕੰਮ ਮਿਲਦਾ ਹੈ ਨਾ, ਚੰਗੇ ਲੈਵਲ ਦਾ।
ਹੂੰ
ਅਤੇ ਪੰਜਾਬੀ ਇੰਡਸਟਰੀ ਦੇ ਵਿੱਚ ਮਤਲਬ ਉਹ ਗੱਲ ਹੈ ਨਹੀਂ, ਜਾਂ ਤਾਂ ਪੈਸਾ ਦੇ ਦਿਓ ਅਤੇ ਜਾਂ ਫਿਰ ਤੁਹਾਨੂੰ ਪਤਾ ਕਿ ਉਹ ਜਿਹੜੇ ਗਰੁੱਪ ਬਣੇ ਬਸ ਉਹੀ ਚੱਲਦੇ ਨੇ।
ਹੂੰ
ਅਤੇ ਮੇਰੇ ਬਹੁਤ ਅੱਛੇ ਦੋਸਤ ਨੇ ਪਵਨ ਜੀ, ਅਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਮਤਲਬ ਨਵੇਂ ਆਰਟਿਸਟ ਨੇ ਜਿਨ੍ਹਾਂ ਅੰਦਰ ਟੈਲੈਂਟ ਹੈਗਾ, ਅਸੀਂ ਟੈਲੈਂਟ ਨੂੰ ਜਿਹੜਾ ਪ੍ਰਮੁੱਖ ਰੱਖ ਕੇ ਚੱਲਦੇ ਨੇ, ਵੀ ਆਉਣ ਵਾਲੇ ਸਾਡੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਦੇ ਵਿੱਚ ਉਹ ਲੋਕ ਜ਼ਰੂਰ ਨਜ਼ਰ ਆਉਣਗੇ।
ਹੂੰ ਹੂੰ ਨਹੀਂ, ਤੁਸੀਂ ਐਜ਼ ਏ ਐਕਟਰ ਹੋਣ ਦੇ ਨਾਤੇ ਕੀ ਤੁਸੀਂ ਫਿਰ ਇਨ ਫਿਊਚਰ ਕੋਈ ਆਪਣੇ ਪ੍ਰੋਜੈਕਟ ਜਾਂ ਆਪਣੇ ਕੁਝ ਕੰਮ ਉਹ ਐਜ਼ ਏ ਪ੍ਰੋਡਿਊਸ ਵੀ ਕਰੋਗੇ ਫਿਰ?
ਹਾਂ, ਮੈਂ ਆਪਣੇ ਦੋਸਤਾਂ ਨਾਲ ਰਲ ਕੇ ਕਰਾਂਗਾ, ਕਿਉਂਕਿ ਮੈਂ ਚਾਹੁੰਦਾ ਕਿ ਜੋ ਚੀਜ਼ਾਂ ਮੈਂ ਫੇਸ ਕੀਤੀਆਂ ਅਤੇ ਉਹ ਮੇਰੇ ਆਉਣ ਵਾਲੇ ਦੋਸਤ ਜਿਹੜੇ ਆਰਟਿਸਟ ਨੇ ਉਹ ਨਾ ਫੇਸ ਕਰ ਸਕਣ।
ਹੂੰ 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 ਤੇ ਮੈਂ ਚਾਹੁੰਦਾ ਯਾਰ ਕੋਈ ਡਾਇਲੌਗ ਜਿਹੜਾ ਤੁਹਾਨੂੰ ਲੱਗਦਾ ਹੋਵੇ, ਕਿਉਂਕਿ ਸਾਡਾ ਪ੍ਰੋਗਰਾਮ ਹੈ, ਚਲੋ ਜਦੋਂ ਅਸੀਂ ਸ਼ੁਰੂਆਤ ਕਰ ਰਹੇ ਹਾਂ, ਭਾਵੇਂ ਕੋਈ ਸਿੰਗਰ ਹੋਵੇ ਜਾਂ ਅਦਾਕਾਰ ਹੋਵੇ, ਸਿੰਗਰ ਹੁੰਦਾ ਤਾਂ ਅਸੀਂ ਤਾਂ ਸਾਡੇ ਦਰਸ਼ਕਾਂ ਨੂੰ ਇੱਕ ਗਾਣਾ ਸੁਣਾ ਦਿੰਦੇ ਹਾਂ, ਤੇ ਫਿਰ ਮੈਂ ਚਾਹੁੰਦਾ ਰਾਜ ਸੰਧੂ ਕੋਈ ਵਧੀਆ ਡਾਇਲੌਗ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਲੇ।
ਹਾਂ ਜੀ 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 ਆ ਇੱਕ ਜੋ ਮੈਂ ਸਭ ਤੋਂ ਪਹਿਲੀ ਮੂਵੀ ਕੀਤੀ ਸੀ ਐਜ਼ ਏ ਲੀਡ, ਅਤੇ ਉਹਦਾ ਡਾਇਲੋਗ ਸੀ, ਬੜਾ ਵਧੀਆ ਲਿਖਿਆ ਹੋਇਆ ਸੀ ਉਹਨਾਂ ਨੇ, ਮੇਰੇ ਸਿਰ 'ਤੇ ਦਸਤਾਰ ਸੱਜੀ ਹੋਈ ਏ,
ਹੂੰ ਹੂੰ ਹੂੰ
ਤੁਸੀਂ ਚਾਹੁੰਦੇ ਹੋ ਮੈਂ ਟੋਪੀ ਨੂੰ ਸਲਾਮ ਕਰਾਂ? ਮੈਂ ਇੱਕ ਸਰਦਾਰ ਹਾਂ, ਮੇਰਾ ਸਿਰ ਤਾਂ ਲਹਿ ਸਕਦਾ ਪਰ ਮੈਂ ਟੋਪੀ ਨੂੰ ਸਲਾਮ ਨਹੀਂ ਕਰ ਸਕਦਾ।
ਹੂੰ ਗੁੱਡ।
ਇਹ ਮੇਰਾ ਕਾਫੀ ਫੇਮਸ ਡਾਇਲੋਗ ਸੀਗਾ ਜੀ।
ਅੱਛਾ। ਅੱਛਾ, ਠੀਕ ਹੈ। ਤੇ ਹੁਣ ਜਦੋਂ ਫਿਲਮ ਇੰਡਸਟਰੀ ਹੈ, ਫਿਲਮ ਇੰਡਸਟਰੀ ਦੇ ਵਿੱਚ ਨਿੱਤ ਨਵੇਂ ਲੋਕ ਆ ਰਹੇ ਨੇ, ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਸਿੱਖ ਕੇ ਨਹੀਂ ਆਉਂਦੇ, ਦੇਖੋ ਦੇਖ ਆ ਜਾਂਦੇ ਨੇ।
ਹੂੰ ਹੂੰ ਹੂੰ
ਤੇ ਤੁਸੀਂ ਜਿਹੜੀ ਇਹ ਪ੍ਰੇਰਨਾ ਕਿੱਥੋਂ ਸਿੱਖਿਆ ਸਾਰਾ ਜਿਹੜਾ ਐਕਟਿੰਗ ਦੀਆਂ ਬਰੀਕੀਆਂ ਹੁੰਦੀਆਂ ਨੇ ਆਪਾਂ ਕਹਿ ਦਿੰਦੇ ਆ, ਤੁਹਾਡੇ ਉਸਤਾਦ ਕੌਣ ਨੇ ਜਿਨ੍ਹਾਂ ਨੂੰ ਲੱਗਦਾ ਵੀ ਯਾਰ ਮੈਂ ਉਂਗਲ ਫੜ ਕੇ ਇਸ ਫੀਲਡ ਦੇ ਵਿੱਚ ਉਤਰਿਆ?
ਜੀ। ਮੈਂ ਤਾਂ ਜਿਹੜਾ ਸ਼ੁਰੂ ਕੀਤਾ ਸੀਗਾ, ਮੇਰਾ ਪਹਿਲਾ ਪਲੇ ਸੀਗਾ ਸਰਦਾਰ ਕਰਨੈਲ ਸਿੰਘ ਜੀ ਸਭਰਾ, ਉਹਨਾਂ ਦਾ ਮੈਂ ਪਲੇ ਕੀਤਾ ਸੀ ਔਰ ਮੈਂ ਉਸਤਾਦ ਵੀ ਉਹਨਾਂ ਨੂੰ ਹੀ ਮੰਨਦਾ ਕਿਉਂਕਿ ਉਹ ਵੀ ਸਿੱਖੀ ਸਰੂਪ ਦੇ ਵਿੱਚ ਨੇ, ਮੈਂ ਉਹਨਾਂ ਤੋਂ ਇਨਸਪਾਇਰ ਹੋਇਆ ਸੀਗਾ।
ਹੂੰ। ਅੱਛਾ।
ਅਤੇ ਉਹਨਾਂ ਦੇ ਨਾਲ ਇੱਕ ਸਾਡਾ ਸਰਦਾਰ ਵੀਰ ਹੈ, ਪ੍ਰਚਾਰਕ ਵੀ ਹੈ ਹੁਣ, ਪਰਮਪਾਲ ਸਿੰਘ ਸਭਰਾ, ਵੀ ਉਹਨਾਂ ਉਹ ਵੀ ਸਾਡੇ ਪਿੰਡ ਪਲੇ ਕਰਨ ਆਉਂਦੇ ਸੀ, ਜਿੱਥੋਂ ਮੈਨੂੰ ਚਿਟਕ ਲੱਗੀ।
ਹੂੰ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਟਾਈਮ ਟੂ ਟਾਈਮ ਮੇਰੇ ਅੱਛੇ ਦੋਸਤ ਨੇ ਪਵਨ ਦੇਵਗਨ ਜੀ, ਉਹ ਟਾਈਮ ਟੂ ਟਾਈਮ ਮੈਨੂੰ ਜਿਹੜੀਆਂ ਇੰਡਸਟਰੀ ਦੀਆਂ ਬਰੀਕੀਆਂ ਜਿਹੜੀਆਂ ਦੱਸਦੇ ਰਹਿੰਦੇ ਨੇ, ਜਦੋਂ ਮੈਨੂੰ ਕਿਤੇ ਲੋੜ ਹੁੰਦੀ ਮੈਂ ਉਹਨਾਂ ਤੋਂ ਪੁੱਛ ਲੈਂਦਾ।
ਹੂੰ।
ਬਾਕੀ ਕੋਈ ਵੀ ਸਕਸੈਸ ਆਖਰੀ ਸਾਹ ਤੱਕ ਨਹੀਂ ਹੁੰਦਾ ਕਦੇ ਵੀ ਮੈਂ ਕੰਪਲੀਟ ਹਾਂ, ਪਰਫੈਕਟ is paralyse, ਵੀ ਕੋਈ ਵੀ ਪਰਫੈਕਟ ਨਹੀਂ ਹੈਗਾ।
ਹੂੰ। ਹੂੰ।
ਟਾਈਮ ਟੂ ਟਾਈਮ ਜਿੱਦਾਂ ਜਿੱਦਾਂ ਅਸੀਂ ਲੋਕਾਂ ਨੂੰ ਮਿਲਦੇ ਹਾਂ, ਸਮਾਂ ਬਦਲਦਾ ਹੈ, ਹਰ ਹਰ ਜਗ੍ਹਾ ਸਮੇਂ ਦੇ ਲਿਹਾਜ਼ ਦੇ ਨਾਲ ਸਾਨੂੰ ਹਰ ਵਾਰੀ ਕੁਛ ਨਵਾਂ ਸਿੱਖਣ ਨੂੰ ਮਿਲਦਾ ਹੈ।
ਅੱਛਾ, ਥੋੜ੍ਹਾ ਜਿਹਾ ਸਮਾਂ ਜੇ ਆਪਾਂ ਗੱਲ ਕਰਦੇ ਹਾਂ, ਇੱਕ ਜਿੰਨਾ ਕੁ ਤੁਹਾਡਾ ਇਸ ਕੰਮ ਕਰਦੇ ਨੂੰ ਸਮਾਂ ਹੋਇਆ ਤੁਹਾਨੂੰ, ਉਹਦੇ ਵਿੱਚ ਕੋਈ ਅਜਿਹੀ ਕੌੜੀ ਮਿੱਠੀ ਯਾਦ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ?
ਬੇਸਿਕਲੀ ਮੇਰਾ ਨੇਚਰ ਪਹਿਲਾਂ ਤਾਂ ਬਹੁਤ ਜ਼ਿਆਦਾ ਕੌੜਾ ਹੁੰਦਾ ਸੀ, ਮੈਂ ਹਰ ਕਿਸੇ ਨਾਲ ਜ਼ਿਆਦਾ ਜਲਦੀ ਜਿਹੜਾ ਹਾਈਪਰ ਹੋ ਜਾਂਦਾ ਸੀ, ਕਿਉਂਕਿ ਮੈਨੂੰ ਹੁੰਦਾ ਸੀਗਾ ਵੀ ਕਿਸੇ ਦੇ ਨਾਲ ਵੀ ਜਿਹੜਾ ਰਹਿਣਾ ਫਰੈਂਡਲੀ ਤਾਂ ਤੁਸੀਂ ਰਹੋ, ਪਰ ਕਿਸੇ ਦੇ ਅਧੀਨ ਨਹੀਂ ਰਹਿਣਾ।
ਹੂੰ।
ਵੀ ਜਿੱਦਾਂ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਆ ਨਾ ਵੀ ਪਿਆਰ ਨਾਲ ਤਾਂ ਭਾਵੇਂ ਤੁਸੀਂ ਸਿਰ ਵੀ ਲਵਾ ਲਓ ਲਾ ਦਾਂਗੇ, ਅਤੇ ਕਿਸੇ ਦੀ ਹੈਂਕੜ ਨਹੀਂ ਚੱਲਦੀ।
ਹੂੰ। ਹੂੰ।
ਅਤੇ ਇਸ ਤਰ੍ਹਾਂ ਕਾਫੀ ਜਗ੍ਹਾ ਮੇਰੇ ਨਾਲ ਇਸ ਤਰ੍ਹਾਂ ਪ੍ਰੋਬਲਮਸ ਆਈਆਂ ਸੀਗੀਆਂ, ਅਤੇ ਫਿਰ ਮੈਂ ਇੱਕ ਦੋ ਪ੍ਰੋਜੈਕਟ ਮੈਂ ਛੱਡੇ ਵੀ ਨੇ ਇਸੇ ਕਰਕੇ ਵੀ ਮੈਨੂੰ ਜੇ ਤਾਂ ਬੰਦੇ ਦਾ ਨੇਚਰ ਪਸੰਦ ਆ ਗਿਆ ਤਾਂ ਫਿਰ ਤਾਂ ਜਾਨ ਵੀ ਹਾਜ਼ਰ ਹੈ, ਅਤੇ ਜੇ ਨਹੀਂ ਪਸੰਦ ਆਇਆ ਤਾਂ ਫਿਰ ਆਪਣਾ ਨੁਕਸਾਨ ਵੀ ਹਾਜ਼ਰ ਹੈ।
ਹੂੰ। ਹੂੰ। ਹਾਂ, ਇੱਕ ਗੱਲ ਹੋਰ ਵੀ ਨਹੀਂ ਹੈ, ਜਿਵੇਂ ਅੱਜ ਕੱਲ੍ਹ ਨਵੇਂ ਕਲਾਕਾਰ ਨੇ ਉਹਨਾਂ ਨੂੰ ਸਮਝੌਤੇ ਬਹੁਤ ਕਰਨੇ ਪੈਂਦੇ ਆ। ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ, ਇਸ ਗੱਲ ਨੂੰ ਲੈ ਕੇ ਚਰਚਾ ਕੀਤੀ ਹੈ ਵੀ ਜਦੋਂ ਕੋਈ ਫਿਲਮ ਇੰਡਸਟਰੀ ਦੇ ਵਿੱਚ ਜਦੋਂ ਤੁਸੀਂ ਕਿਸੇ ਪ੍ਰੋਡਿਊਸਰ ਨਾਲ ਜਾਂ ਡਾਇਰੈਕਟਰ ਨਾਲ ਮੀਟਿੰਗ ਕਰਦੇ ਹੋ ਤਾਂ ਕਾਫੀ ਚੀਜ਼ਾਂ ਨੂੰ ਕੰਪਰੋਮਾਈਜ਼ ਤਹਿਤ ਉਹ ਤੈਅ ਹੋ ਜਾਂਦੇ।
ਜੀ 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 ਹੂੰ ਹੂੰ
ਜੇ ਤੁਸੀਂ ਉਹਨਾਂ ਦੇ ਸ਼ਰਤਾਂ 'ਤੇ ਖਰੇ ਉਤਰਦੇ ਹੋ ਤਾਂ ਤੁਹਾਨੂੰ ਉਹ ਕੰਮ ਦਿੰਦਾ।
ਹੂੰ ਹੂੰ
ਤੁਹਾਡੇ ਨਾਲ ਵੀ ਕਦੇ ਕੋਈ ਐਂ ਜੇ ਲੱਗਦਾ ਯਾਰ ਵੀ ਹਾਂ ਸਾਰੀ ਪ੍ਰੋਡਿਊਸਰ ਜਾਂ ਡਾਇਰੈਕਟਰ ਇੱਕੋ ਹੀ ਨੇ, ਜਾਂ ਕਿਤੇ ਲੱਗਦਾ ਕਿਤੇ ਨਾ ਕਿਤੇ ਨਵੇਂ ਲੋਕਾਂ ਦੀ ਵੀ ਕਦਰ ਕਰਨ ਵਾਲੇ ਇਸ ਫਿਲਮ ਲਾਈਨ ਦੇ ਵਿੱਚ ਲੋਕ ਬੈਠੇ ਨੇ?
ਹਾਂ, ਹੈਗੇ ਨੇ, ਐਸਾ ਕੋਈ ਨਹੀਂ ਹੈਗਾ। ਹੁਣ ਆਪਣੇ ਭਾਈ ਆਪਣੇ ਡਾਇਰੈਕਟਰ ਨੇ ਬਠਿੰਡਾ ਤੋਂ ਅਮਰਦੀਪ ਸਿੰਘ ਗਿੱਲ ਜੀ, ਉਹਨਾਂ ਦਾ ਨੇਚਰ ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਉਹ ਨਵੇਂ ਕਲਾਕਾਰ ਨੂੰ ਮੌਕਾ ਦਿੰਦੇ ਨੇ, ਆਡੀਸ਼ਨ ਰੱਖਦੇ ਨੇ, ਬੰਦੇ ਦਾ ਅਦਾਕਾਰੀ ਦੇਖਦੇ ਨੇ, ਉਹਦਾ ਟੈਲੈਂਟ ਦੇਖਦੇ ਨੇ, ਉਹਦੇ ਬਿਹਾਫ 'ਤੇ ਉਹਨੂੰ ਜਿਹੜਾ ਕੰਮ ਦਿੰਦੇ ਨੇ।
ਹੂੰ। ਹੂੰ।
ਐਸੇ ਲੋਕ ਵੀ ਹੈਗੇ ਨੇ, ਪਰ ਮੋਸਟਲੀ ਆ ਜਿਹੜਾ ਜਿਹੜਾ ਸਾਡੇ ਸਿਨੇਮੇ ਨੂੰ ਆ ਮਤਲਬ ਬਿਜ਼ਨਸ ਦੇ ਤੌਰ 'ਤੇ ਲਿਆ ਜਾਂਦਾ ਵੀ ਤੁਸੀਂ ਵੱਡੇ ਕਲਾਕਾਰ ਚੁੱਕੋ ਅਤੇ ਨਿੱਕੇ ਜੇ ਹੋਣ ਵੀ ਕਿਤੇ ਛੋਟੇ ਛੋਟੇ ਕਰੈਕਟਰਾਂ ਦੇ ਵਿੱਚ ਤੁਹਾਨੂੰ ਸਪੋਰਟਿੰਗ ਰੋਲ ਦੇ ਵਿੱਚ ਜਿਹੜਾ ਜਾਂ ਟਰੈਕਟਰੀ ਕਰੈਕਟਰ ਦੇ ਵਿੱਚ ਨਜ਼ਰ ਆਉਣਗੇ, ਮਤਲਬ ਮੇਨ ਲੀਡ 'ਤੇ ਨਹੀਂ ਨਜ਼ਰ ਆਉਣਗੇ।
ਹੂੰ। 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 ਹੂੰ।
ਜੀ।
ਅੱਛਾ, ਇੱਕ ਗੱਲ ਹੋਰ ਹੈ, ਕਿਉਂਕਿ ਜਿਹੜਾ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਅੱਜ ਤੋਂ ਦਸ ਤੋਂ ਬਾਰਾਂ ਸਾਲ, ਪੰਦਰਾਂ ਸਾਲ ਪਹਿਲਾਂ ਦੀ ਇਹ ਗੱਲ ਕਰ ਲਈਏ ਕਿ ਉਦੋਂ ਐਕਟਰ ਬਣਨਾ ਬਹੁਤ ਔਖਾ ਸੀ।
ਹੂੰ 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 ਹੂੰ।
ਚੰਡੀਗੜ੍ਹ ਚ ਜਲੰਧਰ ਇਹ ਹੱਬ ਹੁੰਦੇ ਸੀ ਸਾਡੇ, ਤੇ ਉਸ ਤੋਂ ਬਾਅਦ ਫਿਰ ਬੰਬੇ ਤੱਕ ਧੁਰਾ ਹੁੰਦਾ ਸੀ। ਅੱਜ ਪੂਰੀ ਇੰਡਸਟਰੀ ਹਰ ਇੱਕ ਪਿੰਡ ਦੇ ਵਿੱਚ ਮੌਜੂਦ ਹੈ, ਕਿਉਂਕਿ ਇੱਕ ਮੋਬਾਈਲ ਤੇ ਸ਼ੂਟ ਕਰ ਲੈਂਦਾ ਅਗਲਾ, ਉਸੇ ਮੋਬਾਈਲ ਤੇ ਐਡਿਟ ਕਰ ਲੈਂਦਾ ਤੇ ਉਹੀ ਤੁਹਾਡਾ ਪਲੇਟਫਾਰਮ YouTube ਤੇ ਜਾ ਕੇ ਅਪਲੋਡ ਕਰ ਦਿੰਦਾ ਹੈ ਨਾ। ਤੇ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਕਲਾਕਾਰੀ ਦਾ ਸ਼ੋਸ਼ਣ ਵੀ ਹੋ ਰਿਹਾ ਤੇ ਜਿਹੜੀ ਕਲਾ ਹੈ, ਕਲਾ ਕਿਤੇ ਨਾ ਕਿਤੇ ਰੁਲਦੀ ਹੋਈ ਵੀ ਨਜ਼ਰ ਆਉਂਦੀ ਹੈ? ਕਿਉਂਕਿ ਅੱਜ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਇਹ ਗੱਲਾਂ, ਕਿਉਂਕਿ ਅੱਜ ਜਿਹਨੂੰ ਫਿਲਮ ਲਾਈਨ ਦੀ ਜਾਂ ਕਲਾਕਾਰੀ ਦੀ, ਇਸ ਅਦਾਕਾਰੀ ਦੀ ਏ ਬੀ ਸੀ ਵੀ ਨਹੀਂ ਪਤਾ, ਉਹ ਵੀ YouTube ਤੇ ਆ ਕੇ ਫੇਮਸ ਹੋ ਰਿਹਾ। ਕਿਵੇਂ ਲੱਗਦਾ ਉਹ?
ਜੀ ਜੀ ਨਹੀਂ, ਇਹ ਤਾਂ ਬੜੀ ਵੱਡੀ ਤਰਾਸਦੀ ਹੈ, ਕਿਉਂਕਿ ਜਿਹੜਾ ਸਿਨੇਮਾ ਹੈ ਇਹ ਸਮਾਜ ਵਾਸਤੇ ਸ਼ੀਸ਼ਾ ਹੈ ਵੀ ਜੋ ਤੁਸੀਂ ਸਿਨੇਮੇ ਦੇ ਵਿੱਚ ਦਿਖਾ ਰਹੇ ਹੋ, ਲੋਕੀ ਉਹਨੂੰ ਫੋਲੋ ਕਰਦੇ ਨੇ।
ਹੂੰ ਹੂੰ
ਅਤੇ ਅੱਜ ਕੱਲ੍ਹ ਵਿਊ ਲੈਣ ਦੇ ਚੱਕਰ ਵਿੱਚ, ਕਹਿਣਾ ਨਹੀਂ ਚਾਹੁੰਦਾ ਔਨ ਕੈਮਰਾ, ਪਰ ਬੜੀ ਦੁੱਖ ਦੀ ਗੱਲ ਆ ਵੀ ਬੜੀ ਘੱਟ ਏਜ ਦੇ ਵਿੱਚ ਜ਼ਿਆਦਾਤਰ ਮੋਸਟਲੀ ਲੜਕੀਆਂ ਵੀ ਉਹ ਸੀਨ ਵੀ ਕਰ ਜਾਂਦੀਆਂ ਨੇ ਜਿਹੜੇ ਅਸੀਂ ਫਿਲਮਾਂ ਦੇ ਵਿੱਚ ਫਿਲਮਾਉਣ ਤੋਂ ਵੀ ਝਿਜਕਦੇ ਹਾਂ, ਵੀ ਪਤਾ ਨਹੀਂ ਦਰਸ਼ਕ ਦੇਖ ਕੇ ਸਾਨੂੰ ਕਿਸ ਨਜ਼ਰੀਏ ਤੋਂ ਦੇਖਣੇ, ਵੀ ਇਹ ਪ੍ਰੋਡਿਊਸਰ ਜਾਂ ਇਹਦਾ ਡਾਇਰੈਕਟਰ ਜਾਂ ਇਹਦਾ ਕ੍ਰੀਏਟਰ ਕਿੱਦਾਂ ਦਾ ਹੋਊਗਾ, ਵੀ ਜਿਹੜੇ ਬੰਦੇ ਨੇ ਇਸ ਤਰ੍ਹਾਂ ਦਾ ਸੀਨ ਫਿਲਮਾਇਆ।
ਹੂੰ ਹੂੰ
ਅਤੇ ਉਹ ਇੰਸਟਾਗ੍ਰਾਮ ਹੋ ਗਿਆ ਜਾਂ ਯੂਟਿਊਬ ਹੋ ਗਿਆ, ਆਮ ਹੀ ਉਹ ਚੀਜ਼ਾਂ ਸਾਨੂੰ ਦੇਖਣ ਨੂੰ ਆਮ ਮਿਲ ਜਾਂਦੀਆਂ ਨੇ।
ਹੂੰ
ਇਹ ਇਹ ਚੀਜ਼ ਬਹੁਤ ਗਲਤ ਹੈਗੀ ਹੈ।
ਹੂੰ ਕੋਈ ਗੱਲ ਜਿਹੜੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ?
ਮੈਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਮਿਹਨਤ ਕਰੋ ਔਰ ਜੋ ਵੀ ਕੰਮ ਕਰਨਾ ਹੈ ਉਹ ਕੰਮ ਇੱਦਾਂ ਦਾ ਕਰੋ ਵੀ ਤੁਹਾਡੀ ਪਹਿਚਾਣ ਬਣੇ।
ਹੂੰ
ਤੁਹਾਨੂੰ ਦੇਖ ਕੇ ਤੁਹਾਡੇ ਪਿੰਡ ਦੇ ਲੋਕ ਜਾਂ ਤੁਹਾਡੇ ਸੱਜਣ ਮਿੱਤਰ ਉਸ ਚੀਜ਼ ਨੂੰ ਦੇਖ ਕੇ ਇੰਸਪਾਇਰ ਹੋਣ।
ਹੂੰ
ਇਸ ਤਰ੍ਹਾਂ ਨਾ ਕਰੋ ਕਿ ਜਦੋਂ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਬੈਠ ਕੇ ਉਹ ਕੰਮ, ਆਪਣਾ ਹੀ ਕੰਮ ਦੇਖੋ, ਤੁਹਾਨੂੰ ਦੇਖਣ ਦੇ ਵਿੱਚ ਸ਼ਰਮ ਆਵੇ। ਇੱਦਾਂ ਦਾ ਕੰਮ ਜ਼ਿਆਦਾਤਰ ਫਿਲਮ ਇੰਡਸਟਰੀ ਵਿੱਚ ਇੱਦਾਂ ਦਾ ਕੰਮ ਨਾ ਕਰੋ, ਚਾਹੇ ਉਹ ਸੋਸ਼ਲ ਮੀਡੀਆ ਹੋਵੇ, ਚਾਹੇ ਤੁਸੀਂ ਸਿਨੇਮੇ ਦੇ ਵਿੱਚ ਆਵੋ, ਵੀ ਇੱਦਾਂ ਦਾ ਕੰਮ ਕੋਈ ਨਾ ਕਰੋ।
ਹੂੰ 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 ਕੁਛ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਕਰਨ ਜਾ ਰਹੇ ਹੋ, ਕੋਈ ਹੈ ਪਲਾਨਿੰਗ ਇਦਾਂ ਦੀ, ਕਿਸ ਤਰੀਕੇ ਨਾਲ?
ਹਾਂਜੀ ਬਿਲਕੁਲ ਜੀ, ਮੈਂ ਪਹਿਲਾਂ ਤਾਂ ਆਪਣੀ ਫਿਜ਼ਿਕਸ 'ਤੇ ਬਹੁਤ ਵਰਕ ਕਰਦਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੋ ਮੈਨੂੰ ਕਰੈਕਟਰ ਦਿੱਤਾ ਜਾ ਰਿਹਾ ਮੈਂ ਉਹਨੂੰ ਪ੍ਰੋਪਰ ਨਿਭਾਵਾਂ।
ਹੂੰ ਹੂੰ
ਅਤੇ ਆਉਣ ਵਾਲੇ ਮੇਰਾ ਪ੍ਰੋਜੈਕਟ ਹੈਗਾ ਇੱਕ, ਅਤੇ ਉਹਦੇ ਵਿੱਚ ਮੈਂ ਜਿਹੜੀ ਫਿਜ਼ਿਕਸ ਦੀ ਟਰਾਂਸਫਰਮੇਸ਼ਨ ਕਰ ਰਿਹਾ ਵੀ ਜਿਸ ਤਰ੍ਹਾਂ ਕਰੈਕਟਰ ਆ ਪਹਿਲੇ ਥੋੜ੍ਹਾ ਜਿੱਦਾਂ ਕਹਿ ਦਿੰਦੇ ਕਿ ਪੰਜਾਬ ਸਾਡੇ ਨਸ਼ਾ ਬਹੁਤ ਵਿਕ ਰਿਹਾ, ਉਹ ਜਿਹੜਾ ਦੁਖਾਂਤ ਹੈ ਉਹਨੂੰ ਦਿਖਾਉਂਦੇ ਹੋਏ ਆਪਾਂ ਇੱਕ ਬੰਦਾ ਨਸ਼ੇੜੀ ਹੋਣ ਤੋਂ ਬਾਅਦ ਕਿਸ ਤਰ੍ਹਾਂ ਇੰਸਪਾਇਰ ਹੋ ਕੇ ਉਹ ਇੱਕ ਫਿਜ਼ਿਕਸ ਜਿਹੜਾ ਵਾ ਚੈਂਪੀਅਨ ਬਣ ਜਾਂਦਾ।
ਹੂੰ ਹੂੰ
ਇਸ ਇਸ ਤਰ੍ਹਾਂ ਦਾ ਸਾਡਾ ਜਿਹੜਾ ਪ੍ਰੋਜੈਕਟ ਆ ਰਿਹਾ, ਉੱਤੇ ਵਰਕ ਕਰ ਰਿਹਾ ਮੈਂ।
ਤੇ ਬਹੁਤ ਸਾਰੇ ਪ੍ਰੋਡਿਊਸਰ, ਡਾਇਰੈਕਟਰ ਤੁਹਾਨੂੰ ਸ਼ਾਇਦ ਸੁਣ ਰਹੇ ਹੋਣ ਸਾਡੇ ਇੰਟਰਵਿਊ ਦੇ ਜ਼ਰੀਏ, ਤੁਹਾਡੇ ਨਾਲ ਉਹ ਜੁੜੇ ਹੋਣ।
ਜੀ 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 ਜੀ
ਕੋਈ ਸੁਨੇਹਾ ਨਵੇਂ ਕਲਾਕਾਰਾਂ ਵਾਸਤੇ, ਜਿਹੜੇ ਤੁਹਾਡੇ ਵਰਗੇ ਨਵੇਂ ਕਲਾਕਾਰ ਇੰਡਸਟਰੀ ਦੇ ਵਿੱਚ ਰੁਲ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਜੀ। ਮੇਰੀ ਗੁਜ਼ਾਰਿਸ਼ ਹੈ, ਬਾਈ ਹਾਰਟ ਮੈਂ ਕਹਿ ਰਿਹਾ ਕਿ ਤੁਹਾਨੂੰ ਪਰਮਾਤਮਾ ਨੇ ਮੌਕਾ ਦਿੱਤਾ ਹੈ ਕਿ ਤੁਸੀਂ ਪੰਜਾਬੀ ਸਿਨੇਮੇ ਨੂੰ ਪ੍ਰਮੋਟ ਕਰੋ, ਇਹਨੂੰ ਪ੍ਰਫੁੱਲਤ ਕਰੋ, ਅਤੇ ਮੇਰੀ ਰਿਕੁਐਸਟ ਹੈ ਬਾਏ ਹਾਰਟ ਵੀ ਤੁਸੀਂ ਜਿਹੜਾ ਵਾ ਬੰਦੇ ਦੇ ਗੁਣਾਂ ਨੂੰ ਦੇਖੋ, ਬੰਦੇ ਦੇ ਟੈਲੈਂਟ ਨੂੰ ਦੇਖੋ। ਮੋਸਟਲੀ ਕੀ ਹੁੰਦਾ ਹੈ ਕਿ ਅਸੀਂ ਮੈਂ ਦੇਖਦਾ ਹੁੰਦਾ ਕੁਝ ਸੀਨ ਇੱਦਾਂ ਦੇ ਹੁੰਦੇ ਆ ਵੀ ਅਸੀਂ ਵੱਡੇ ਕਲਾਕਾਰ ਨੂੰ ਲੈ ਲੈਂਦੇ ਹਾਂ, ਜਿੱਦਾਂ ਮੂਵੀਜ਼ ਆ ਜਾਂਦੀਆਂ ਨੇ ਸਾਡੇ ਮਾਰਸ਼ਲ ਆਰਟ 'ਤੇ ਆ ਜਾਂਦੀਆਂ ਨੇ, ਵੀ ਸਾਡੇ ਕੋਲ ਬੜਾ ਜਿਹੜਾ ਟੈਲੈਂਟ ਭਰਿਆ ਹੋਇਆ, ਵੀ ਕੁਝ ਐਸੇ ਆਰਟਿਸਟ ਹੈਗੇ ਨੇ ਜਿਹੜੇ ਮਾਰਸ਼ਲ ਆਰਟ ਦੇ ਵਿੱਚ, ਜਿੱਦਾਂ ਕਿ ਮੈਂ ਵੀ ਖੁਦ ਬਲੈਕ ਬੈਲਟ ਹਾਂ ਔਰ ਗੱਤਕੇ ਦੇ ਵਿੱਚ ਮੈਂ ਇੰਟਰਨੈਸ਼ਨਲ ਬ੍ਰੌਂਜ਼ ਮੈਡਲ ਹਾਂ, ਔਰ ਸਾਡਾ ਮਰਾਠੇ ਦਾ ਮਾਰਸ਼ਲ ਆਰਟ ਹੈਗਾ ਸਿਲੰਬਮ, ਉਹਦੇ ਵਿੱਚ ਵੀ ਮਹਾਰਤ ਹਾਸਲ ਹੈ।
ਹੂੰ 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 ਹੂੰ
ਵੀ ਜਦੋਂ ਤੁਸੀਂ ਕੋਈ ਮਾਰਸ਼ਲ ਆਰਟ ਨੂੰ ਲੈ ਕੇ ਪ੍ਰੋਜੈਕਟ ਕਰਦੇ ਹੋ ਨਾ, ਵੀ ਜਿਹੜੇ ਵੀ ਤੁਸੀਂ ਆਰਟਿਸਟ ਨੂੰ ਲੈ ਰਹੇ ਹੋ ਉੱਤੇ ਪ੍ਰੋਪਰ ਵਰਕ ਕਰੋ, ਵੀ ਜਦੋਂ ਦਰਸ਼ਕ ਵੇਖਣ ਉਹਨਾਂ ਨੂੰ ਲੱਗੇ ਨਾ ਕਿ ਨਹੀਂ ਯਾਰ ਇਹ ਤਾਂ ਮਤਲਬ ਨਕਲੀ ਜਿਹਾ ਲੱਗ ਰਿਹਾ, ਉਹ ਚੀਜ਼ ਨਾ ਲੱਗੇ।
ਹੂੰ ਜੀ ਹੂੰ ਹੂੰ
ਵੀ ਹਰ ਚੀਜ਼ ਦੇ ਵਿੱਚ ਪਰਫੈਕਸ਼ਨ ਦੇਖ ਕੇ ਜਿਹੜਾ ਵਰਕ ਕਰੋ ਅਤੇ ਨਵੇਂ ਕਲਾਕਾਰਾਂ ਨੂੰ ਜ਼ਰੂਰ ਮੌਕਾ ਦਿਓ, ਕਿਉਂਕਿ ਨਵੇਂ ਕਲਾਕਾਰ ਤਾਂ ਹੀ ਸਾਹਮਣੇ ਆਉਣਗੇ ਜੇ ਤੁਸੀਂ ਉਹਨਾਂ ਨੂੰ ਲੈ ਕੇ ਆਓਗੇ ਤਾਂ, ਨਹੀਂ ਤਾਂ ਫਿਰ ਜਿਹੜਾ ਟੈਲੈਂਟ ਆ ਉਹ ਬਸ ਬੰਦ ਡੱਬੇ 'ਚ ਹੀ ਪਿਆ ਰਹਿ ਜਾਊਗਾ।
ਹੂੰ ਅੰਤ ਦੇ ਵਿੱਚ ਤੁਹਾਨੂੰ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕਾਂ ਨੇ ਸੁਣਿਆ, ਦੇਖਿਆ, ਕੀ ਕਹਿਣਾ ਚਾਹੋਗੇ?
ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਕੀਮਤੀ ਦਿੱਤਾ ਹੈ ਕਿ ਜਿਹੜੇ ਨਵੇਂ ਕਲਾਕਾਰ ਆ ਰਹੇ ਨੇ ਉਹਨਾਂ ਨੂੰ ਸੁਣ ਰਹੇ ਹੋ, ਅਤੇ ਤੁਹਾਡੇ ਅੱਗੇ ਵੀ ਇਹੀ ਦਰਖਾਸਤ ਹੈ ਵੀ ਜਿੰਨੇ ਵੀ ਨਵੇਂ ਕਲਾਕਾਰ ਇਸ ਪ੍ਰੋਗਰਾਮ ਦੇ ਵਿੱਚ ਆ ਰਹੇ ਨੇ ਉਹਨਾਂ ਨੂੰ ਸ਼ੇਅਰ, ਕਮੈਂਟ ਅਤੇ ਲਾਈਕ ਜ਼ਰੂਰ ਕਰੋ, ਅਤੇ ਤਾਂ ਕਿ ਤੁਹਾਡੇ ਲਾਈਕ ਕਮੈਂਟ ਹੀ ਜਿਹੜੇ ਉਹਨਾਂ ਦੀ ਹੌਸਲਾ ਅਫਜ਼ਾਈ ਨੇ, ਅਤੇ ਔਨ ਕੈਮਰਾ ਤਾਂ ਇਹੀ ਹੈ ਸਾਡੇ ਵਾਸਤੇ, ਦਰਸ਼ਕਾਂ ਵਾਸਤੇ ਵੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਜਿਹੜਾ ਇੱਕ ਕਲਾਕਾਰ ਹੁੰਦਾ ਉਹਦੇ ਵਾਸਤੇ ਹੌਸਲਾ ਅਫਜ਼ਾਈ ਇਹੀ ਹੁੰਦੀ ਹੈ ਕਿ ਤੁਸੀਂ ਉਹਦੇ ਹੁਨਰ ਦੀ ਕਦਰ ਕਰੋ। ਧੰਨਵਾਦ ਜੀ।
ਧੰਨਵਾਦ ਤੁਹਾਡਾ। ਸੋ ਦਰਸ਼ਕੋ, ਇਹ ਸਨ ਉੱਭਰਦੇ ਹੋਏ ਸਿਤਾਰੇ ਰਾਜ ਸੰਧੂ, ਤੇ ਥੋੜ੍ਹੇ ਜਿਹੇ ਸਮੇਂ ਵਿੱਚ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਉਮੀਦ ਕਰਦਾ ਤੁਹਾਨੂੰ ਸਾਡੀ ਇਹ ਖਾਸ ਗੱਲਬਾਤ ਪਸੰਦ ਵੀ ਆਈ ਹੋਵੇਗੀ ਤੇ ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਤੇ ਅਸੀਂ ਇਸੇ ਵਾਅਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਅਗਲੇ ਹਫਤੇ ਕਿਸੇ ਫਿਰ ਹੋਰ ਉੱਭਰਦੇ ਹੋਏ ਸਿਤਾਰੇ ਨੂੰ ਤੁਹਾਡੇ ਰੂਬਰੂ ਕਰਵਾਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।